ਅੰਮ੍ਰਿਤਸਰ ਵਿੱਚ ਇੱਕ ਵਾਹਨ ਵੱਲੋਂ ਦੂਜੇ ਵਾਹਨ ਨੂੰ ਜ਼ਬਰਦਸਤ ਟੱਕਰ ਮਾਰਨ ਦੀ ਖਬਰ ਸਾਹਮਣੇ ਆ ਰਹੀ ਹੈ। ਇਹ ਘਟਨਾ ਕੰਪਨੀ ਬਾਗ ਦੇ ਸਾਹਮਣੇ ਵਾਪਰੀ ਹੈ। ਇੱਥੇ ਖਲੋਤੀ ਇੱਕ ਗੱਡੀ ਨੂੰ ਦੂਸਰੀ ਗੱਡੀ ਦੇ ਵੱਲੋਂ ਟੱਕਰ ਮਾਰੀ ਗਈ ਹੈ। ਗੱਡੀ ਨੂੰ ਟੱਕਰ ਮਾਰਨ ਤੋਂ ਬਾਅਦ ਗੱਡੀ ਸਿੱਧੀ ਡਿਵਾਈਡਰ ਦੇ ਵਿੱਚ ਜਾ ਵੱਜੀ ਹੈ। ਇਸ ਹੋਈ ਘਟਨਾ ਦੀ ਪੁਲਿਸ ਨੂੰ ਸੂਚਨਾ ਦੇ ਦਿੱਤੀ ਗਈ ਹੈ। ਪੁਲਿਸ ਵੀ ਮੌਕੇ ਤੇ ਪਹੁੰਚ ਗਈ ਹੈ। ਹੁਣ ਪੁਲਿਸ ਵੱਲੋਂ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। ਪੁਲਿਸ ਅਧਿਕਾਰੀ ਦਾ ਕਹਿਣਾ ਹੈ ਕਿ ਮੌਕੇ ਤੇ ਮੌਜੂਦ ਲੋਕਾਂ ਨੇ ਦੱਸਿਆ ਹੈ ਕਿ ਗੱਡੀ ਮਾਰਨ ਵਾਲਾ ਵਿਅਕਤੀ ਨਸ਼ੇ ਵਿੱਚ ਸੀ, ਜਿਸ ਕਰਕੇ ਉਸ ਨੂੰ ਡਰਾਈਵਿੰਗ ਕਰਦੇ ਸਮੇਂ ਕੋਈ ਵੀ ਸੁੱਧ-ਬੁੱਧ ਨਹੀਂ ਰਹੀ ਤੇ ਇਹ ਘਟਨਾ ਵਾਪਰ ਗਈ। ਪੁਲਿਸ ਅਧਿਕਾਰੀ ਦਾ ਕਹਿਣਾ ਹੈ ਕਿ ਇਸ ਹੋਈ ਘਟਨਾ ਦੀ ਪ੍ਰੋਪਰ ਜਾਂਚ ਹੋਵੇਗੀ, ਨਸ਼ਾ ਕੀਤੇ ਵਿਅਕਤੀ ਦੇ ਕੋਲੋਂ ਪੁੱਛਗਿੱਛ ਕੀਤੀ ਜਾਵੇਗੀ ਤੇ ਜੋ ਨੁਕਸਾਨ ਹੋਇਆ ਹੈ ਉਸ ਦੀ ਭਰਪਾਈ ਵੀ ਕਰਵਾਈ ਜਾਵੇਗੀ।
ਹਾਂਜੀ ਭਾਈ, ਕੀ ਨਾਮ ਆਪਣਾ?
ਮੇਰਾ ਨਾਮ ਪਾਰੁਲ ਜੇ। ਮੇਰੀ ਗੱਡੀ 'ਤੇ ਅ, ਇਹਨਾਂ ਦੀ ਗੱਡੀ ਵੱਜੀ ਹੈ। ਪ੍ਰੋਪਰ ਪੀਤੀ ਹੋਈ ਸੀ ਇਹਨਾਂ ਨੇ। ਮੈਂ ਉਧਰ ਨਾਰੀਅਲ ਪਾਣੀ ਪੀ ਰਿਹਾ ਸਾਈਡ ਤੇ ਲਾ ਕੇ ਗੱਡੀ, ਇਹਨਾਂ ਦੀ ਗੱਡੀ ਪਿੱਛੋਂ ਦੀ ਉੱਡਦੀ ਆਈ ਹੈ ਔਰ ਮੇਰੀ ਗੱਡੀ 'ਚ ਬਹੁਤ ਜ਼ਬਰਦਸਤ ਵੱਜੀ ਹੈ। ਮੇਰੀ ਵਾਈਫ ਪ੍ਰੈਗਨੈਂਟ ਸੀ ਤੇ ਆਲਰੇਡੀ ਉਹ ਸਾਈਡ ਤੇ ਲਾਈ ਹੋਈ ਹੈ ਗੱਡੀ, ਤੇ ਫੇਰ ਵੀ ਉਧਰੋਂ ਵੱਜ ਕੇ ਇਧਰੋਂ ਉੱਡਦੀ ਆਈ ਹੈ ਗੱਡੀ ਇਹਨਾਂ ਦੀ, ਤੇ ਉੱਡਦੀ ਆਈ ਹੈ ਤੇ ਸਾਰੀ ਪੀਤੀ ਹੋਈ ਹੈ ਪ੍ਰੋਪਰ। ਆਂਦੇ ਹੀ ਬਾਹਰ ਬੋਤਲਾਂ ਸੁੱਟ ਰਹੇ ਆਪਣੀਆਂ। ਤੇ ਹੋਰ ਕੀ ਕਹਿ ਸਕਦੇ ਆ? ਬਸ ਮੇਰੀ ਵਾਈਫ ਨੂੰ ਕੋਈ ਨੁਕਸਾਨ ਨਹੀਂ ਹੋਇਆ, ਬਚਾਅ ਹੋ ਗਿਆ। ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਨੁਕਸਾਨ ਅ, ਨ- ਨਹੀਂ ਤੇ ਹੋ ਜਾਣਾ ਸੀ।
ਸਰ, ਉਹ ਗੱਡੀ ਤੇਜ਼ ਗੱਡੀ ਤੇਜ਼ ਹੈਗੀ?
ਬਹੁਤ ਜ਼ਿਆਦਾ ਤੇਜ਼ ਸੀ ਗੱਡੀ ਭਾਜੀ। ਮੈਂ ਤੇ ਉਧਰ ਸਾਈਡ ਤੇ ਖ- ਖਲੋਤਾ ਨਾਰੀਅਲ ਪਾਣੀ ਪੀ ਰਿਹਾ ਸੀ, ਠੀਕ ਹੈ, ਤੇ ਵਾਈਫ ਨੂੰ ਨਾਲ ਨਾਰੀਅਲ ਪਾਣੀ ਪਿਲਾ ਰਿਹਾ ਤੇ ਇਹਨਾਂ ਨੇ ਉੱਡਦੇ ਹੀ ਆਏ ਆ ਪਿੱਛੋਂ ਦੀ।
ਕਿਹੜੀ ਸਾਈਡ ਤੋਂ ਆ ਰਹੇ ਸੀ ਸਰ?
ਇਹ ਇਧਰੋਂ ਮਜੀਠਾ ਰੋਡ ਵੱਲੋਂ, ਲਾਈਟਾਂ ਤੋਂ, ਫੋਰੈਸਟ ਚੌਂਕ ਚੋਂ। ਹਾਂਜੀ, ਡਰਿੰਕ ਪੂਰੀ, ਉਹਨਾਂ ਨੂੰ ਹੋਸ਼ ਨਹੀਂ ਹੈਗੀ ਉਹ ਕਰ ਕੀ ਰਹੇ ਆ, ਉਹ ਬੋਲਦੇ ਕੀ ਵੀ ਉਹਨਾਂ ਨੂੰ ਕੋਈ ਹੋਸ਼ ਨਹੀਂ ਹੈਗੀ।
ਮੌਕੇ ਤੇ ਆਇਆ ਪੁਲਿਸ?
ਕਾਰਵਾਈ ਚਾਹੁੰਦੇ ਤੁਸੀਂ ਪ੍ਰਸ਼ਾਸਨ ਕੋਲੋਂ?
ਹਾਂਜੀ।
ਕਿਸ ਤਰ੍ਹਾਂ ਦੀ ਕਾਰਵਾਈ ਚਾਹੁੰਦੇ ਪ੍ਰਸ਼ਾਸਨ ਕੋਲੋਂ?
ਪ੍ਰਸ਼ਾਸਨ ਇਹ ਸਾਰਾ ਜੋ ਵੀ ਹੈ ਨੁਕਸਾਨ ਉਹਨਾਂ ਨੂੰ ਕਹੋ ਭਰੇ ਤੇ ਇਹਨਾਂ ਨੂੰ ਇਹਨਾਂ ਨੂੰ ਵ- ਵੱਧ ਤੋਂ ਵੱਧ ਜੋ ਵੀ ਸਜ਼ਾ ਹੋ ਸਕਦੀ ਹੈ ਉਹ ਕਰਵਾਉਣ।
ਸਮਝਦੇ ਜਿਹੜੀ ਸਰਕਾਰੀਆਂ ਗ੍ਰਿਲਾਂ ਲੱਗੀਆਂ, ਇਹ ਵੀ ਤੋੜ ਕੇ?
ਇਹ ਤੇ ਸਾਰਾ ਕੁਝ ਤੋੜ ਕੇ ਅੰਦਰ ਉੱਡਦੀ ਆਈ ਹੈ। ਇੱਥੇ ਹੋਰ ਚਾਰ ਪੰਜ ਗੱਡੀਆਂ ਹੁੰਦੀਆਂ, ਸਾਰੀਆਂ ਉਡਾ ਕੇ ਆਣੀਆਂ ਸੀ ਉਹਨੇ।
ਜਾਨ ਮਾਲ ਦਾ ਵੀ ਖਤਰਾ ਹੋ ਸਕਦਾ?
ਮੈਂ ਕਿਹਾ ਬਹੁਤ ਜ਼ਿਆਦਾ ਹੋ ਸਕਦਾ ਸੀ, ਮੇਰਾ ਆਪਣਾ ਹੋ ਸਕਦਾ ਸੀ। ਇਹ ਬਾਈਕ, ਇਹ ਗੱਡੀ ਪਿੱਛੇ ਵੱਜਦੀ ਤੇ ਉਹ ਜ਼ਿਆਦਾ ਨੁਕਸਾਨ ਹੋ ਜਾਣਾ ਸੀ ਮੇਰਾ।
ਸਪੀਡ ਤੇ ਗੱਡੀ ਹੈਗੀ ਸੀ ਭਾਜੀ?
ਘੱਟੋ ਘੱਟ ਸੱਤਰ ਅੱਸੀ ਦੀ ਸਪੀਡ ਤੇ ਸੀ ਗੱਡੀ ਹੈ।
ਇਹ ਇਲਾਕਾ ਹੀ ਕੰਪਨੀ ਬਾਗ ਦੇ ਬਾਹਰ ਠੰਡੀ ਖੂਹੀ ਦੇ ਸਾਹਮਣੇ ਆ। ਇਹ ਗੱਡੀਆਂ, ਦੋ ਗੱਡੀਆਂ ਆ ਰਹੀਆਂ ਸੀ ਫੋਰ ਐਸ ਚੌਂਕ ਵੱਲੋਂ ਨਾਵਲਟੀ ਨੂੰ ਜਾ ਰਹੀਆਂ ਸੀ। ਇਹਨਾਂ ਗੱਡੀ ਆਪਸ ਵਿੱਚ ਇੱਕ ਟਰੱਕ ਟਕਰਾ ਕੇ ਤੇ ਆਹ ਜਿਹੜਾ ਮੈਟਰੋ ਵਾਲਾ ਵੇ ਆ, ਇਹਦੇ ਵਿੱਚ ਗੱਡੀ ਵੜ ਗਈ। ਸਟੀਅਰ ਟੁੱਟ ਕੇ ਜਿਹੜੀ ਗ੍ਰਿਲ ਲੱਗੀ ਆ, ਉਸ ਬੰਦੇ ਦਾ ਮੈਡੀਕਲ ਕਰਵਾਇਆ ਜਾ ਰਿਹਾ। ਗੱਡੀ ਤਰ੍ਹਾਂ ਕੇ ਵੱਜੀ ਆ, ਉਹ ਸਿਵਲ ਹਸਪਤਾਲ ਨੂੰ ਖੜਿਆ ਗਿਆ, ਉਹਦਾ ਮੈਡੀਕਲ ਚੈੱਕਅਪ ਕਰਵਾਇਆ ਜਾ। ਜੋ ਜੀ ਗਾਂਹ ਸਥਿਤੀ ਆਊ, ਉਹਦੇ ਮੁਤਾਬਕ ਕਾਰਵਾਈ ਕੀਤੀ।
ਇਹਨਾਂ ਵੱਲੋਂ ਸਰ ਗੱਡੀ ਵੱਲੋਂ ਕਿ ਬਹੁਤ ਜ਼ਿਆਦਾ ਸ਼ਰਾਬ ਪੀਤੀ ਹੈ।
ਉਹ ਡਾਕਟਰ ਸਾਹਿਬ ਦੱਸ ਸਕਦੇ ਆ, ਮੁਲਾਹਜ਼ਾ ਕਰਵਾਇਆ ਜਾ ਰਿਹਾ ਵੀ ਕੀ ਉਹਨੇ ਪੀਤਾ, ਕੀ ਖਾਧਾ ਹੈ।
ਸਰ, ਕੋਈ
ਉਹਦੀ ਏਜ ਕੋਈ ਏਜ ਨਹੀਂ, ਜਾਨੀ ਨੁਕਸਾਨ ਕਿਸੇ ਬੰਨੇ ਨਹੀਂ ਹੋਇਆ, ਮਾਲੀ ਨੁਕਸਾਨ ਹੋਇਆ ਗੱਡੀਆਂ ਦਾ।
ਸਰ, ਕੀ ਕਾਰਵਾਈ ਕੀਤੀ ਜਾਏਗੀ?
ਜੋ ਵੀ ਉਹ ਡਾਕਟਰ।